ਇਹ ਅੰਮ੍ਰਿਤਸਰ ਦੀਆਂ ਕੋਰਟ ਦੀਆਂ ਤਸਵੀਰਾਂ ਵਾ। ਉਹ ਕੀਤਾ ਜਾ ਰਿਹਾ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਪਰਿਵਾਰਕ ਮੈਂਬਰਾਂ ਵੱਲੋਂ ਹੰਗਾਮਾ ਜਿਹੜਾ ਉਹ ਕੀਤਾ ਜਾ ਰਿਹਾ। ਪਰਿਵਾਰਕ ਮੈਂਬਰ ਜਿਹੜੇ ਨੇ ਉਹ ਹੰਗਾਮਾ ਕਰ
ਸਾਡਾ ਖਰਾਬ ਲੈ ਕੇ ਬਾਜੂ ਤੁਹਾਨੂੰ, ਸਾਡਾ ਖਰਾਬ ਲੈ ਕੇ ਬਾਜੂ ਤੁਹਾਨੂੰ। ਇਹ ਇਹ- ਇਹ- ਇਹਨਾਂ ਦੇ ਪੁੱਤਾਂ ਬਦਲੇ ਸਾਡੇ ਪੁੱਤ ਜੇਲ੍ਹਾਂ 'ਚ ਬੰਦ। ਇਹਨੇ ਸਵੇਰ ਦਾ ਸਾਨੂੰ ਖੱਜਲ ਕਰਕੇ ਮਾਰਤਾ ਇੱਥੇ।
ਸਾਡੇ ਰੋਣ ਦਾ ਨਿੱਕੇ ਨਿੱਕੇ।
ਕੀ ਕੀਤਾ ਸਾਡੇ ਪੁੱਤਾਂ ਨੇ? ਕੀ ਕੀਤਾ ਸੀ? ਗੁ- ਗੁਰਪ੍ਰੀਤ ਸਿੰਘ ਕਪੂਰਥਲਾ ਜ- ਇੱਕ ਮਿੰਟ ਮੰਮੀ, ਕਪੂਰਥਲਾ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ ਸਾਡਾ ਬ੍ਰਦਰ।
ਕਰਮ ਕਰਨ ਵਾਲੇ ਉਹਨਾਂ
ਕੀ ਮਾੜਾ ਕੀਤਾ ਸੀ ਉਹਨਾਂ ਨੇ ਜਿਹੜਾ ਸਾਨੂੰ ਇਹਨੇ ਮਿਲਣ ਨਹੀਂ ਦਿੱਤਾ? ਗੁਰਪ੍ਰੀਤ ਸਿੰਘ ਕਪੂਰਥਲਾ।
ਕਿੰਨੇ ਸਾਲ ਹੋ ਗਿਆ ਮਿਲਣ ਨਹੀਂ ਦਿੱਤਾ ਤੁਹਾਨੂੰ?
ਅਸੀਂ ਜੇਲ੍ਹ 'ਚ ਮਿਲਦੇ ਹਾਂ, ਪਰ ਅਸੀਂ ਇੱਥੇ ਕੋਰਟ 'ਚ ਮਿਲਣਾ ਸੀਗਾ। ਇੱਥੇ ਮਿਲਣਾ ਕੀ ਗੱਲ, ਸਾ- ਸਾਨੂੰ ਸਾਨੂੰ ਰਾਈਟ ਨਹੀਂ ਹੈਗਾ ਇੱਥੇ ਮਿਲਣ ਦਾ?
ਮੁਲਾਜ਼ਮਾਂ ਦੀ ਗੱਲ ਹੈ, ਕੁਝ ਕਰ ਲਿਆ।
ਅਸੀਂ ਮਿਲਣਾ ਸੀ।
ਇਹ ਗਾੜੀ ਦਾ
ਇਹਨਾਂ ਨੇ ਸਾਨੂੰ ਇੰਨਾ ਜ਼ਿਆਦਾ ਸਵੇਰ ਦਾ ਖੱਜਲ ਕੀਤਾ ਸਾਰਾ।
ਕਹਿੰਦੇ ਨਹੀਂ ਅਸੀਂ ਮਿਲਣ ਦੇਣਾ, ਸਾਨੂੰ ਖੱਜਲ ਖਰਾਬ ਨਾ ਕਰਦੇ
ਇੱਥੇ ਨਹੀਂ ਮਿਲ ਸਕਦੇ ਸਾਰੇ ਲੋਕੀ
ਹੈ। ਸਾਡੀਆਂ ਧੀਆਂ ਭੈਣਾਂ ਆਈਆਂ ਘਰੇ ਹੈ।
ਸਾਡੇ ਪੁੱਤਾਂ ਦੀ ਅੱਗ ਲਾਈ ਆ। ਜੇ ਲੋਕਾਂ ਦੇ ਪੁੱਤ ਬਚਾਉਂਦਾ ਸੀ ਤੂੰ ਅੱਗ ਲਾਈ ਸੀ। ਇਹ ਚਾਹੁੰਦੇ ਹੀ ਆ ਸਾਰੇ ਪੁਲਿਸ ਵਾਲੇ ਵੀ ਮਰ ਜਾਣ, ਇਹ ਵੀ ਰਲੇ ਨਾਲ ਸਰਕਾਰਾਂ ਦੇ।
ਨਸ਼ੇ ਦੇ ਦੋਸ਼ ਲਾਤੇ।
ਕੋਈ ਨਹੀਂ, ਜੋ ਮਰਜ਼ੀ ਲਾਈ ਜਾਣ, ਜੇ ਨਸ਼ੇ ਵਾਲੇ ਘੰਟਾ ਨੂੰ ਛੱਡ ਕੇ ਵੇਖਣ।
ਨਹੀਂ, ਜਿੰਦੇ ਨਸ਼ੇ ਖਾਂਦੇ ਨੇ ਫਿਰ ਉਹਨੂੰ ਚੁੱਕ ਕੇ ਸੁੱਟ ਕੇ ਸੁੱਟਿਆ ਕਦੇ ਨਸ਼ੇੜੀਆਂ ਨੂੰ ਅੰਦਰ ਚੁੱਕਿਆ ਸੁੱਟਿਆ ਉਹਨਾਂ ਨੇ।
ਡਿਬੜੂ ਕਰਕੇ ਕਰਨ ਨੂੰ ਰੱਖਿਆ।
ਲੱਗਦੀ ਹੈ।
ਇੱਕ ਘੰਟਾ ਛੱਡੋ ਉਹਨੂੰ, ਤੁਹਾਡੇ ਸਾਰਿਆਂ ਦਾ ਪਤਾ ਲੱਗ ਜਾਵੇ ਤੁਸੀਂ ਕੀ ਜੇ। ਛੱਡੋ।
ਨਾ ਨਸ਼ੇੜੀਆਂ ਤੇ ਨਸ਼ੇ ਲੱਗਦੀ ਹੈ ਤਿੰਨ ਸਾਲ ਨਸ਼ੇ।
ਆਹੋ, ਜੇ ਨਸ਼ਾ ਕਰਦਾ ਇਹਨਾਂ ਨੂੰ ਕਾਹਦਾ ਖਤਰਾ? ਉਹ ਤੋਂ ਕੀ ਖਤਰਾ? ਪੁਲਿਸ ਨੇ ਬਹੁਤ ਕੁਛ ਕਰਨਾ, ਕਿਰਦਾਰ ਕੁਸ਼ੀ ਕਰਨੀ ਉਹਦੀ। ਇਹਨਾਂ ਨੂੰ ਹੁਣ ਕੋਈ ਮੌਕਾ ਨਹੀਂ ਹੋਰ ਲੱਭਣ ਡਿਆ ਤੇ ਕਿਰਦਾਰ ਕੁਸ਼ੀ ਕਰਨੀ ਆ। ਇਹ ਜੋ ਮਰਜ਼ੀ ਕਰਨ ਤੇ ਵਾਹਿਗੁਰੂ ਨਾਲ। ਹਾਂ, ਸਾਰੇ
ਸਾਰੇ ਪਰਿਵਾਰ ਆਪਣੇ ਆਪ ਨਾਲ ਦੇ ਰਹੇ ਨੇ, ਉਹਨਾਂ ਨੇ ਸਿਰਫ ਸਾਈਨ ਕਰਾਏ ਨੇ, ਧੱਕੇ ਨਾਲ ਸਾਈਨ ਕਰਾਏ ਨੇ। ਉਹਦੇ ਵਿੱਚ ਕੀ ਉਹਨਾਂ ਨੇ ਲਿਖਿਆ, ਕੀ ਨਹੀਂ ਲਿਖਿਆ, ਸਾਨੂੰ ਕੁਝ ਨਹੀਂ ਪਤਾ ਹੈਗਾ।
ਸਾਰੇ ਪਰਿਵਾਰ ਬੋਲਿਆ, ਕੋਰੇ ਪੇਪਰ ਤੇ ਸਾਈਨ ਕਰਾਏ ਆ, ਬਾਅਦ ਚ ਇਹਨਾਂ ਨੇ ਪਤਾ ਨਹੀਂ ਕੀ ਲਿਖਿਆ ਤੇ ਕੀ ਨਹੀਂ ਲਿਖਿਆ। ਜੋ ਮਰਜ਼ੀ ਇਹ ਲਿਖ ਦੇਣ।
ਡਰ ਹੈਗਾ, ਡਰ ਡਰ ਨਹੀਂ ਹੈਗਾ ਤੇ ਉਹਨਾਂ ਨੂੰ ਸਿੰਘਾਂ ਨੂੰ ਬਾਹਰ ਕੱਢਣ ਨਾ, ਬਿਆਨ ਦੇਣ ਉਹ ਕਿ ਉਹ ਸੱਚੀ ਉਹਨਾਂ ਨੇ ਦਿੱਤਾ ਕਿ ਨਹੀਂ ਦਿੱਤਾ, ਉਹਨਾਂ ਨੇ ਕਿਹਾ ਕਿ ਨਹੀਂ ਕਿਹਾ ਉਹਨਾਂ ਨੇ।
ਬਾਹਰ
ਤਾਂ ਉਹਨਾਂ ਨੂੰ ਤਾਂ ਬਾਹਰ ਨਹੀਂ, ਉਹਨਾਂ ਨੂੰ ਤਾਂ ਗਰਦਨ ਘੁਮਾਉਣ ਦਾ ਹੁਕਮ ਨਹੀਂ ਦੇ ਰਹੇ।
ਨਹੀਂ, ਜੇ ਮੇਰੇ ਮੁੰਡਿਆਂ ਨੇ ਅੱਗ ਲਾਈ ਪੰਜਾਬ 'ਚ, ਹਰਪਾਲ ਤੇ ਸੜਿਆ ਨਹੀਂ ਅੱਗ 'ਚ, ਇਹ ਕਿਦਾਂ ਬਚ ਗਿਆ?
ਕੀ ਰਹੀ ਹੈ ਪੁਲਿਸ, ਕੀ ਕਹਿ ਰਹੀ ਹੈ?
ਪੁਲਿਸ ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਸ- ਸਿੱਖਾਂ ਨਾਲ ਧੱਕਾ ਹੋਣ ਡਿਆ, ਬਸ ਧੱਕਾ ਹੋਣ ਡਿਆ। ਜਨਾਨੀਆਂ ਨਾਲ ਉਹਨਾਂ ਨੂੰ ਗੱਲ ਕਰਨ ਦਾ ਨਹੀਂ ਪਤਾ।
ਨਹੀਂ ਨਹੀਂ, ਚਿਹਰੇ ਚਿਹਰੇ ਤੱਕ ਨਹੀਂ ਦੇਖਣ ਦਿੱਤੇ, ਗਰਦਨ ਤੱਕ ਨਹੀਂ ਉਹਨਾਂ ਨੂੰ ਘੁਮਾਉਣ ਦਿੱਤੀ ਪਿੱਛੇ ਮੁੜ ਕੇ।
ਪਿੱਛੇ ਮੁੜ।
ਬਿਲਕੁਲ ਸਾਨੂੰ ਕਿਹਾ ਸੀ ਤੁਸੀਂ ਬੈਠੋ।
ਹਾਂ। ਸਰਾਸਰ ਧੱਕਾ ਵੇਖੋ ਬਈ, ਪੇਸ਼ੀ ਤੇ ਲਿਆਂਦੇ ਕਿੰਨੇ ਪਰਿਵਾਰ ਲੋ ਆਣ ਕੇ ਅਸੀਂ ਖੱਜਲ ਖਰਾਬ ਹੋਏ ਆ। ਕਿਉਂ ਨਹੀਂ ਮਿਲਦੇ? ਤੁਹਾਡੇ ਕੋ ਕੀ ਬੰਬ ਸੀ?
ਕਿਸੇ ਨੇ ਨਾਰੇ ਲਾਏ ਸੀ, ਚਾਹੇ ਕਿਸੇ ਨੇ ਕੁਛ ਕੀਤਾ ਸੀ ਵਾਧੂ ਫਾਲਤੂ।
ਲੇਕਿਨ ਜਿਹੜਾ ਡਰੱਗ ਦਾ ਇਲਜ਼ਾਮ ਲਗਾਇਆ ਗਿਆ ਸੀ, ਬਾਜੇਕੇ ਨੇ ਸਾਫ਼ ਇਨਕਾਰ ਕੀਤਾ ਕਿ ਜਾਣਬੁੱਝ ਕੇ ਉਹਨਾਂ ਨੂੰ ਬਦਨਾਮ ਕਰ
ਸਾਰਿਆਂ ਨੇ ਸਾਰੇ ਸਿੰਘਾਂ ਨੇ ਕਿਹਾ ਵੀ ਜਾਣ ਬੁੱਝ ਕੇ ਉਹਨੂੰ ਬਦਨਾਮ ਕੀਤਾ ਜਾਂਦਾ।
ਅੱਜ ਸਿੰਘ ਆਏ ਨੇ, ਕੱਲੇ ਕੱਲੇ ਦਾ ਬਿਆਨ ਲਓ, ਦੇਖੋ ਉਹਨਾਂ ਨੇ ਕੀਤਾ ਡਰੱਗ ਕਰਦੇ ਨੇ ਕਿ ਨਹੀਂ।
ਬਾਹਾਂ ਮਰੋੜੀਆਂ ਗਈਆਂ ਨੇ ਪਰਿਵਾਰਕ ਮੈਂਬਰਾਂ ਦੀਆਂ।
ਨਹੀਂ, ਇਹ ਇਹ ਤੇ ਮੇਰਾ ਖਿਆਲ ਹੈ ਕਿ ਬਹੁਤ ਹੀ ਜ਼ਿਆਦਾ ਘਟੀਆ, ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਹੈ ਜੀ।
ਭਾਈਚਾਰੇ ਦੇ ਨਾਲ ਖੜੇ ਆ, ਪੰਜਾਬ ਦੀਆਂ ਡਿਮਾਂਡਸ ਦੇ ਨਾਲ ਖੜੇ ਆ। ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਹੋਣ ਦੇ ਨਾਤੇ ਉਹਨਾਂ ਨੂੰ ਸਿਰਫ ਹਰਾਸ ਕੀਤਾ ਜਾ ਰਿਹਾ।
ਕੋਰਟ 'ਚ ਕੀ ਕਾਰਵਾਈ ਹੋਈ? ਜੱਜ ਸਾਹਿਬ ਨੇ ਸਰ ਕੀ ਗੱਲਬਾਤ ਕੀਤੀ ਹੋਈ ਕੀ
ਆ ਜਿਹੜੀਆਂ ਅਸੀਂ ਗ੍ਰੀਵੀਐਂਸਸ ਪੇਸ਼ ਕੀਤੀਆਂ ਸੀ, ਅ, ਦਰਖਾਸਤਾਂ ਦਿੱਤੀਆਂ ਸੀ, ਉਹਨਾਂ ਦਾ ਉਹਨਾਂ ਨੇ ਕੋਗਨੀਜ਼ੈਂਸ ਲੈ ਕੇ ਨੋਟਿਸ ਕੱਢਿਆ ਹੋਇਆ ਪੁਲਿਸ ਨੂੰ ਵੀ, ਸ਼ੋਕਾਸ ਨੋਟਿਸ, ਜੋ ਕਿ ਐਸਪੀ ਹਰਪਾਲ ਸਿੰਘ ਨੇ ਮਿਸਬਿਹੇਵ ਕੀਤਾ। ਸਾਡੇ ਕਲਾਇੰਟ ਵੱਜ ਗਏ ਨਾ ਤਾਂ ਉਹ ਦੂਜਿਆਂ ਨੇ ਮੈਨੂੰ ਗਾਲਾਂ ਕੱਢੀਆਂ, ਥ੍ਰੈਟ ਕੀਤਾ ਤੇ ਉਹਦੇ ਸਬੰਧ ਵਿੱਚ ਇੱਕ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ, ਉਹਦੇ ਕੋਗਨੀਜ਼ੈਂਸ ਲਿਆ।
ਕਾਰਵਾਈ ਕਰਵਾਈ ਜਾਏਗੀ
ਤੇ ਅਸੀਂ ਤੇ ਦਰਖਾਸਤ ਦੇ ਦਿੱਤੀ ਹੈ ਜੀ, ਤੇ ਕੋਰਟ ਨੇ ਕੋਰਟ ਨੇ ਕੋਗਨੀਜ਼ੈਂਸ ਲੈ ਕੇ ਨੋਟਿਸ, ਸ਼ੋ ਕਾਜ਼ ਨੋਟਿਸ ਸ਼ੁਰੂ, ਡੇ ਟੂ ਡੇ ਸਮਰੀ ਕੱਲ ਕੱਲ ਟ੍ਰਾਇਲ ਸ਼ੁਰੂ ਹੈ ਕੱਲ। ਹਾਂਜੀ ਹਾਂਜੀ ਸਾਰਿਆਂ ਦਾ ਕੱਲ ਤੋਂ ਡੇ ਟੂ ਡੇ ਟ੍ਰਾਇਲ।
ਨੂੰ ਰਿਪਰੈਜ਼ੈਂਟ ਕਰਨ ਵਾਸਤੇ ਅੱਜ ਮਾਨਯੋਗ ਕੋਰਟ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਸੀ। ਅੱਜ ਉਹਨਾਂ ਨੂੰ ਜਿਹੜਾ ਅਜਨਾਲਾ ਜਿਹੜਾ ਉਨੱਤੀ ਨੰਬਰ ਐਫ ਆਈ ਆਰ ਹੈ, ਉਹਦੇ ਵਿੱਚ ਅੱਜ ਉਹਨਾਂ ਨੂੰ ਜਿਹੜਾ ਪੇਸ਼ ਕੀਤਾ ਗਿਆ ਸੀ। ਅੱਜ ਉਹਨਾਂ ਦੇ ਚਾਰਜ ਦੇ ਉੱਤੇ ਬਹਿਸ ਸੀ। ਅੱਜ ਜਿਹੜਾ ਉਹਨਾਂ ਨੂੰ ਚਾਰਜ ਦੇ ਵਾਸਤੇ ਬੁਲਾਇਆ ਗਿਆ ਸੀ ਤੇ ਉਹ ਨਾ ਉਹ ਐਫ ਆਈ ਆਰ ਦੇ ਵਿੱਚ ਕੋਈ ਸੈਕਸ਼ਨ ਵਧਾਇਆ ਗਿਆ, ਨਾ ਘਟਾਇਆ ਗਿਆ, ਸਿਰਫ ਉਹਨਾਂ ਸੈਕਸ਼ਨ ਜਿਹੜਾ ਸੈਕਸ਼ਨ 'ਚ ਐਫ ਆਈ ਆਰ ਸੀ, ਉਹਦਾ ਜਿਹੜਾ ਚਾਰਜ ਉਹ ਫਰੇਮ ਕੀਤਾ ਗਿਆ।
ਟੋਟਲ ਸਰ ਕਿੰਨੇ ਬੰਦੇ ਲਿਆਂਦੇ ਗਏ ਸੀ?
ਅਠੱਤੀ ਆਦਮੀ ਟੋਟਲ ਹੈ।
ਤੇ ਸਰ ਇਹ ਹੁਣ ਬੇਲ ਵਾਸਤੇ ਕੋਈ ਅੱਗੇ ਫਿਰ?
ਅਸੀਂ ਕੱਲ੍ਹ ਸਰਬਜੀਤ ਸਿੰਘ ਕਲਸੀ ਦੀ ਬੇਲ ਜਿਹੜੀ ਲਗਾਉਣ ਜਾ ਰਹੇ ਹਾਂ।